ਮੇਰਾ ਨਾਮ ਗੁਰਮੁਖ ਸਿੰਘ ਜੀ। ਦਾਸ ਨੇ ਗ੍ਰੰਥੀ ਦੀ ਡਿਊਟੀ ਅਠਾਈ ਸਾਲ ਗੁਰਦੁਆਰਾ ਦਸ਼ਮੇਸ਼ ਦਰਬਾਰ ਸਾਹਿਬ ਵਿਖੇ ਕੀਤੀ। ਸੱਟ ਲੱਗਣ ਕਰਕੇ ਮੇਰੀ ਨਸ ਬਲੌਕ ਹੋ ਗਈ ਜੀ। ਉਸ ਤੋਂ ਮੈਨੂੰ ਗੁਰਦੁਆਰਾ ਸਾਹਿਬ ਤੋਂ ਰਿਜ਼ਾਈਨ ਕੀਤਾ ਕਰਨਾ ਪਿਆ। ਸੇਵਾ ਨਹੀਂ ਹੁੰਦੀ ਸੀ ਮੇਰੇ ਕੋਲ ਗੁਰੂ ਘਰ ਦੀ। ਤਿੰਨ ਸਾਲ ਮੈਨੂੰ ਹੋ ਗਏ ਨੇ ਘਰ ਬੈਠਿਆਂ। ਐਕਸੀਡੈਂਟ ਤਾਂ ਸਾਈਕਲ 'ਤੇ ਹੋਇਆ ਸੀ ਜੀ, ਛੋਟਾ ਜਿਹਾ। ਉਦੋਂ ਪਤਾ ਨਹੀਂ ਲੱਗਾ ਜੀ ਵੀ ਵੀ ਸੱਟ ਜ਼ਿਆਦਾ ਲੱਗ ਗਈ, ਦਿਮਾਗ 'ਚ ਲੱਗ ਗਈ, ਪਿੱਛੇ ਬੈਕ ਸਾਈਡ 'ਤੇ ਸਰਵਾਈਕਲ ਦੇ। ਫਿਰ ਆਪਰੇਸ਼ਨ ਲੁਧਿਆਣੇ ਹੋਇਆ ਜੀ। ਆਪਣੇ ਰਿਸ਼ਤੇਦਾਰਾਂ ਕੋਲ ਪੈਸੇ ਪੂਸੇ ਥੋੜ੍ਹੇ ਥੋੜ੍ਹੇ ਫੜੇ ਸੀ ਜੀ, ਪਰ ਇੰਨਾ ਪੈਸਾ ਕਿੱਥੇ ਲੱਗਣਾ ਸੀ ਮੇਰੇ ਕੋਲ ਜੀ। ਦਵਾਈ ਦਾ ਔਖਾ ਹੋਇਆ ਪਿਆ ਜੀ, ਦਵਾਈ ਮਹਿੰਗੀ ਬਹੁਤ ਹੈ, ਦਵਾਈ ਮਿਲਦੀ ਵੀ ਲੁਧਿਆਣੇ ਤੋਂ ਹੀ ਹੈ ਜੀ, ਹਸਪਤਾਲ 'ਚੋਂ ਹੀ। ਦਵਾਈ ਵੀਹ ਦਿਨਾਂ ਦੀ ਚੌਂਤੀ ਸੌ, ਤੇਤੀ ਸੌ, ਚੌਂਤੀ ਸੌ ਦੀ ਆਉਂਦੀ ਹੈ ਜੀ। ਜੇ ਮੈਂ ਚੈੱਕ ਕਰਾਉਣ ਜਾਂਦਾ ਦੋ ਮਹੀਨੇ ਢਾਈ ਮਹੀਨਿਆਂ ਬਾਅਦ, ਤੇ ਦੋ ਦੋ ਹਜ਼ਾਰ ਦੀ ਗੱਡੀ ਕਰਨੀ ਪੈਂਦੀ ਹੈ ਜੀ, ਅਤੇ ਵੀਹ ਦਿਨਾਂ ਦੀ ਦਵਾਈ ਛੇ ਸੱਤ ਹਜ਼ਾਰ ਰੁਪਇਆ ਮੇਰਾ ਖਰਚਾ ਆ ਜਾਂਦਾ ਜੀ। ਅਤੇ khalsa aid ਵੱਲੋਂ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਸੀ ਕਿ ਸਾਡਾ ਆਪਰੇਸ਼ਨ ਕਰਵਾ ਦਿਓ। ਇਹਨਾਂ ਨੇ ਕਿਰਪਾ ਕੀਤੀ ਸਾਡੇ ਉੱਤੇ, ਸਾਡਾ ਆਪਰੇਸ਼ਨ ਕਰਵਾ ਦਿੱਤਾ ਸੀ ਜੀ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ। ਸਾਰੀ ਜ਼ਿੰਦਗੀ ਯਾਦ ਰੱਖਾਂਗੇ ਜਿਨ੍ਹਾਂ ਨੇ ਇੰਨੀ ਮੇਰੇ ਨੂੰ ਦੁੱਖ ਤੋਂ ਕੱਢਿਆ ਹੈ। ਹੁਣ ਛੇ ਮਹੀਨੇ ਹੋ ਗਏ ਨੇ ਮੇਰੀ ਦਵਾਈ ਚੱਲ ਰਹੀ ਆ ਜੀ। ਅਜੇ ਛੇ ਮਹੀਨੇ ਤਕਰੀਬਨ ਹੋਰ ਚੱਲੇਗੀ ਦਵਾਈ ਜੀ। ਮੈਨੂੰ ਕੁਛ ਫਰਕ ਪੈ ਗਿਆ ਜੀ। ਅਤੇ ਮੈਂ ਜਿਨ੍ਹਾਂ ਜਿਨ੍ਹਾਂ ਨੇ ਮੇਰੀ ਇਸ ਸੇਵਾ ਵਿੱਚ ਹਿੱਸਾ ਪਾਇਆ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ khalsa aid ਦਾ ਜੀ। ਮੈਨੂੰ ਵੀ ਇੱਥੇ ਕਿਸੇ ਦਾ ਆਪਰੇਸ਼ਨ ਕਰਵਾਇਆ ਸੀ ਕਿਸੇ ਨੇ, ਕਿਸੇ ਦੀ ਲੱਤ ਦਾ ਜੀ, ਉਹਨਾਂ ਦਾ ਪਤਾ ਲੱਗਾ ਸੀ ਜੀ। ਉਹਨਾਂ ਨੇ ਕਰਤੀ ਸੀ, ਪੰਦਰਾਂ ਕੁ ਦਿਨਾਂ 'ਚ ਕਰਤੀ ਸੀ ਜ਼ਿਆਦਾ ਜੀ। ਮੈਂ ਤਾਂ ਉਹਨਾਂ ਦਾ ਜਿੰਨਾ ਧੰਨਵਾਦ ਕਰਾਂ ਜੀ ਉਨਾ ਹੀ ਥੋੜ੍ਹਾ ਜੀ, ਜਿਹੜੇ ਇੰਨਾ ਉਪਰਾਲਾ ਕਰ ਰਹੇ ਨੇ, ਗਰੀਬਾਂ ਦੀ ਲੋੜਵੰਦਾਂ ਦੀ ਸਹਾਇਤਾ ਕਰ ਰਹੇ ਨੇ। ਮੈਂ ਤਾਂ ਅਰਦਾਸ ਇਹੀ ਕਰਾਂਗਾ ਚੌਵੀ ਘੰਟੇ ਕਿ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ ਸਤਿਗੁਰੂ, ਇਸੇ ਤਰ੍ਹਾਂ ਹੀ ਲੋੜਵੰਦਾਂ ਦੀ ਸੇਵਾ ਕਰਦੇ ਰਹਿਣ।